ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਹਰਗੋਬਿੰਦ ਜੀ ਦਾ ਤੀਸਰਾ ਵਿਆਹ। ਸ਼੍ਰੀ ਨਗਰ ਦੀਆਂ ਸੰਗਤਾਂ ਸਿੱਖ ਸੇਵਕਾਂ ਨੂੰ ਨਿਹਾਲ ਕਰਕੇ ਗੁਰੂ ਜੀ ਵਾਪਸ ਚੱਲ ਪਏ। ਰਸਤੇ ਵਿੱਚ ਪਹਿਲਾ ਟਿਕਾਣਾ ਆਪ ਜੀ ਨੇ ਬਾਰਾਮੂਲਾ ਕੀਤਾ। ਇਸ ਬਾਰਾਮੂਲਾ ਸਥਾਨ ਤੇ ਹੀ ਅਦਿਤੀ ਅਤੇ ਕਸ਼ਯਪ ਰਿਖੀ ਦੇ ਘਰ ਬਾਵਨ ਅਵਤਾਰ ਪੈਦਾ ਹੋਇਆ ਸੀ। ਕਸ਼ਮੀਰ ਦੇਸ਼ ਕਸ਼ਯਪ ਰਿਖੀ ਨੇ ਹੀ ਵਸਾਇਆ ਸੀ ਅਤੇ ਇਸ ਦੇ ਨਾਮ ਉੱਪਰ ਦੇਸ਼ ਦਾ ਨਾਮ ਕਸ਼ਮੀਰ ਪ੍ਰਸਿੱਧ ਹੋਇਆ। ਸਤਿਗੁਰੂ ਜੀ ਦਾ ਆਉਣਾ ਸੁਣ ਕੇ ਬਾਰਾਮੂਲੇ ਦੇ ਸਾਰੇ ਸਿੱਖ ਗੁਰੂ ਜੀ ਦੇ ਦਰਸ਼ਨ ਕਰਨ ਆਏ ਅਤੇ ਸਰਬ ਪ੍ਰਕਾਰ ਦੀ ਸੇਵਾ ਕਰਕੇ ਮਨੋਕਾਮਨਾਵਾਂ ਪੂਰੀਆਂ ਕੀਤੀਆਂ। ਕੁਝ ਦਿਨ ਇੱਥੇ ਵਿਸ਼ਰਾਮ ਕਰਕੇ ਆਪ ਜੀ ਨੇ ਗੁਰਮਤਿ ਦਾ ਉਪਦੇਸ਼ ਦੇ ਕੇ ਸਿੱਖੀ ਦ੍ਰਿੜ ਕਰਾਈ। ਇੱਥੋਂ ਚੱਲ ਕੇ ਗੁਰੂ ਜੀ ਦਰਿਆ ਦੇ ਨਾਲ ਨਾਲ ਚੱਲ ਕੇ ਪੰਜੇ ਸਾਹਿਬ ਨੂੰ ਆਉਂਦੇ ਹੋਏ ਰਸਤੇ ਵਿੱਚ ਊੜੀ, ਮੁਜ਼ੱਫਰਾਬਾਦ ਅਤੇ ਕੁਝ ਹੋਰ ਸਥਾਨਾਂ ਤੇ ਠਹਿਰਦੇ ਹੋਏ ਪੰਜਾ ਸਾਹਿਬ ਪਹੁੰਚੇ। ਪੰਜਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਕੇ ਆਪ ਜੀ ਗੁਜਰਾਤ ਦੇ ਰਸਤੇ ਵਜ਼ੀਰਾਬਾਦ ਤੋਂ ਹੁੰਦੇ ਹੋਏ ਹਾਫ਼ਜ਼ਾਬਾਦ ਆਏ। ਹਾਫ਼ਜ਼ਾਬਾਦ ਇੱਕ ਸਿੱਖ ਕਰਮ ਚੰਦ ਰਹਿੰਦਾ ਸੀ, ਜੋ ਸ੍ਰੀ Japji Sahib ਅਤੇ ਹੋਰ gurbani ਪੜ੍ਹਨ ਅਤੇ ਸੁਣਨ ਦਾ ਬੜਾ ਰਸੀਆ ਸੀ। ਜਦ ਉਸਨੇ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਉਹ ਗੁਰੂ ਜੀ ਦੇ ਡੇਰੇ ਵਾਸਤੇ ਰਸਦ ਲੈ ਕੇ ਆਇਆ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਆਪ ਜੀ ਦੇ ਦਰਸ਼ਨ ਕੀਤੇ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੀ ਬੜੇ ਚਿਰ ਤੋਂ ਇਹ ਤਾਂਘ ਸੀ ਕਿ ਮੈਂ ਆਪ ਜੀ ਪਾਸ ਪਹੁੰਚ ਕੇ ਸ੍ਰੀ Japji Sahib ਦੇ ਅਰਥ ਸੁਣਾਂ, ਪਰ ਅੱਜ ਮੇਰੇ ਧੰਨ ਭਾਗ ਹਨ ਜੋ ਆਪ ਜੀ ਇੱਥੇ ਦਰਸ਼ਨ ਦੇ ਰਹੇ ਹੋ। ਇਸ ਕਰਕੇ ਬੇਨਤੀ ਹੈ ਕਿ ਮੈਨੂੰ ਆਪਣੇ ਮੁਖਾਰਬਿੰਦ ਤੋਂ ਸ੍ਰੀ Japji Sahib ਦੇ ਅਰਥ ਸੁਣਾ ਕੇ ਕਿਰਤਾਰਥ ਕਰੋ। ਗੁਰੂ ਜੀ ਨੇ ਕਿਹਾ, Japji Sahib ਦੇ ਅਰਥ ਬਹੁਤ ਮਹਾਨ ਹਨ। ਇਸ ਦੀਆਂ ਪਹਿਲੀਆਂ 6 ਪੌੜੀਆਂ ਮੰਗਲਾਚਰਨ ਦੀਆਂ ਹਨ। ਸੱਤਵੀਂ ਵਿੱਚ ਵੈਰਾਗ ਕਥਨ ਕੀਤਾ ਹੈ। ਉਪਰੰਤ 4 ਪੌੜੀਆਂ ਵਿੱਚ ਸਵਰਨ ਦੇ ਅਤੇ 4 ਵਿੱਚ ਮੰਨਣ ਦੇ ਮਹਾਤਮ ਨੂੰ ਬ੍ਰਹਮ ਗਿਆਨ ਦਾ ਕਾਰਨ ਦੱਸਿਆ ਹੈ। ਪੰਜ ਪ੍ਰਵਾਨ ਵਾਲੀ 16ਵੀਂ ਪੌੜੀ ਵਿੱਚ ਨਿਧੀ ਆਸਣ ਕਥਨ ਕਰਕੇ ਤੂੰ ਸਦਾ ਸਲਾਮਤ ਨਿਰੰਕਾਰ ਤੁਕ ਵਿੱਚ ਮਹਾਕਾਵ ਤਤਵਮਸੀ ਦਾ ਉਚਾਰਨ ਕੀਤਾ ਹੈ। ਅਸੰਖ ਦੀ ਪਹਿਲੀ ਪੌੜੀ ਵਿੱਚ ਸਤੋਗੁਣੀ ਗੁਣਾਂ ਦਾ ਉਚਾਰਨ ਕਰਕੇ ਦੂਸਰੀ ਵਿੱਚ ਤਮੋਗੁਣੀ ਗੁਣਾਂ ਦਾ ਵਰਣਨ ਕੀਤਾ ਹੈ। ਤੀਸਰੀ ਵਿੱਚ ਸਤੋ ਤੇ ਤਮੋ ਦੋਵੇਂ ਗੁਣ ਮਿਲੇ ਹੋਏ ਹਨ। ਜੀਵ ਅਤੇ ਈਸ਼ਵਰ ਦੀ ਏਕਤਾ ਦਰਸਾਉਂਦੀ ਹੈ। ਸੱਤ ਚਿੱਤ ਅਨੰਤਤਾ ਹੋ ਦੋਵਾਂ ਜੀਵ ਅਤੇ ਈਸ਼ਵਰ ਵਿੱਚ ਇੱਕੋ ਜਿਹੀ ਪਾਈ ਜਾਂਦੀ ਹੈ। ਗੁਰੂ ਜੀ ਨੇ ਫਰਮਾਇਆ, ਜਿਹੜਾ ਵੀ ਸਿੱਖ ਨੇਮ ਨਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ੍ਰੀ ਗੁਰੂ ਨਾਨਕ ਜੀ ਦਾ ਧਿਆਨ ਕਰਕੇ ਪ੍ਰੇਮ ਨਾਲ Japji Sahib ਪੜ੍ਹਦਾ ਹੈ, ਉਸ ਨੂੰ ਅੰਤ ਸਮੇਂ gurbani ਜੀ ਅੰਤ ਸਮੇਂ ਗੁਰੂ ਜੀ ਸਹਾਈ ਹੁੰਦੇ ਹਨ। ਸਤਿਗੁਰੂ ਜੀ ਤੋਂ ਅਰਥ ਸੁਣ ਕੇ ਸਭ ਸੰਗਤ ਨਿਹਾਲ ਹੋ ਗਈ ਅਤੇ ਕਰਮ ਚੰਦ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਕਰਮ ਚੰਦ ਨੂੰ ਗੁਰੂ ਜੀ ਨੇ ਕਿਹਾ ਕਿ ਇੱਥੇ ਧਰਮਸ਼ਾਲਾ ਬਣਾ ਕੇ ਗੁਰਸਿੱਖੀ ਦਾ ਪ੍ਰਚਾਰ ਕਰੋ। ਕਰਮ ਚੰਦ ਨੂੰ ਨਿਹਾਲ ਕਰਕੇ ਗੁਰੂ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਨਨਕਾਣੇ ਸਾਹਿਬ ਪਹੁੰਚੇ। ਖੁੱਲ੍ਹੀ ਜਗ੍ਹਾ ਵੇਖ ਕੇ ਆਪ ਜੀ ਨੇ ਡੇਰਾ ਕਰਕੇ ਇਸ਼ਨਾਨ ਆਦਿ ਕੀਤਾ ਅਤੇ ਫਿਰ ਪ੍ਰਸ਼ਾਦ ਵਰਤਾਇਆ ਅਤੇ ਫਿਰ ਕਿਆਰਾ ਸਾਹਿਬ, ਜਿੱਥੇ ਗੁਰੂ ਜੀ ਨੇ ਜੱਟ ਦੀ ਖੇਤੀ ਹਰੀ ਭਰੀ ਕੀਤੀ ਸੀ, ਅਤੇ ਮਾਲ ਜੀ ਸਾਹਿਬ, ਜਿੱਥੇ ਆਪ ਜੀ ਦੇ ਮੁਖ ਤੇ ਸਰਪ ਨੇ ਛਾਇਆ ਕੀਤੀ ਸੀ, ਆਦਿ ਗੁਰੂ ਅਸਥਾਨਾਂ ਦੇ ਦਰਸ਼ਨ ਕਰਕੇ ਡੇਰੇ ਆਏ। ਸ੍ਰੀ ਗੁਰੂ ਨਾਨਕ ਜੀ ਦੇ ਚਾਚੇ ਲਾਲੂ ਦਾ ਪੋਤਰਾ ਅਤੇ ਰਾਏ ਬੁਲਾਰ ਦੀ ਸੰਤਾਨ ਆਪ ਜੀ ਦਾ ਆਉਣਾ ਸੁਣ ਕੇ ਬੜੇ ਪ੍ਰੇਮ ਨਾਲ ਆਣ ਕੇ ਮਿਲੇ ਅਤੇ ਖਾਣ ਪਾਣ ਦੀ ਸੇਵਾ ਕੀਤੀ। ਪਿੰਡ ਦੇ ਸਭ ਨਰ ਨਾਰੀ ਆਪ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਏ। ਨਨਕਾਣੇ ਸਾਹਿਬ ਕੁਛ ਦਿਨ ਵਿਸ਼ਰਾਮ ਕਰਕੇ ਗੁਰੂ ਜੀ ਨੇ ਮਦਰ ਪਿੰਡ ਆਣ ਕੇ ਡੇਰਾ ਕੀਤਾ। ਆਪ ਜੀ ਦਾ ਆਉਣਾ ਸੁਣ ਕੇ ਸਭ ਸੰਗਤਾਂ ਦਰਸ਼ਨ ਕਰਨ ਆਈਆਂ। ਇੱਕ ਸਿੱਖ ਨੇ ਦੱਸਿਆ, ਮਹਾਰਾਜ, ਮੇਰੇ ਪਾਸ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹੱਥ ਦਾ ਇੱਕ ਸੋਟਾ ਅਤੇ ਇੱਕ ਪੈਰ ਦਾ ਜੋੜਾ ਹੈ। ਗੁਰੂ ਜੀ ਨੇ ਇਹਨਾਂ ਵਸਤਾਂ ਦੇ ਦਰਸ਼ਨ ਕਰਕੇ ਪੁੱਛਿਆ ਕਿ ਤੈਨੂੰ ਇਹ ਗੁਰੂ ਜੀ ਨੇ ਕਿਸ ਵਾਸਤੇ ਦਿੱਤੇ ਸਨ? ਉਸ ਸਿੱਖ ਨੇ, ਜਿਸ ਦਾ ਨਾਮ ਮਾਣਕ ਸੀ, ਦੱਸਿਆ ਕਿ ਜਦ ਇੱਕ ਸਮੇਂ ਗੁਰੂ ਅਰਜਨ ਦੇਵ ਜੀ ਇੱਥੇ ਆਏ ਸੀ ਤਾਂ ਆਪ ਜੀ ਦਾ ਡੇਰਾ ਇੱਕ ਸਿੱਖ ਕਿਦਾਰੇ ਨੇ ਧਰਮਸ਼ਾਲਾ ਵਿੱਚ ਕਰਾ ਕੇ ਆਪ ਜੀ ਦੀ ਬਹੁਤ ਪ੍ਰੇਮ ਨਾਲ ਸੇਵਾ ਕੀਤੀ ਸੀ। ਉਸ ਕਿਦਾਰੇ ਦੇ ਗਲ ਵਿੱਚ ਹਜੀਰਾਂ ਸਨ, ਜੋ ਬਹੁਤ ਇਲਾਜ ਕਰਨ ਵਾਲੀ ਨਾਲ ਵੀ ਨਾ ਹਟੀਆਂ। ਜਦ ਗੁਰੂ ਜੀ ਇੱਥੇ ਠਹਿਰੇ ਤਾਂ ਆਪ ਜੀ ਦੇ ਸਿੱਖ ਕਲਿਆਣ ਨੇ ਕਿਦਾਰੇ ਨੂੰ ਆਖਿਆ ਕਿ ਗੁਰੂ ਜੀ ਪਾਸ ਬੇਨਤੀ ਕਰ, ਉਹ ਹਰ ਰੋਗ ਨੂੰ ਦੂਰ ਕਰਨ ਦੇ ਸਮਰੱਥ ਹਨ। ਪਰ ਕਿਦਾਰੇ ਨੇ ਕਿਹਾ, ਗੁਰੂ ਜੀ ਪਾਸ ਮੈਂ ਅਬਿਚਲ ਸੁੱਖ ਵਾਸਤੇ ਬੇਨਤੀ ਕਰਾਂਗਾ, ਇਸ ਬਿਨਸਣ ਹਾਰੇ ਦੇ ਸੁੱਖ ਵਾਸਤੇ ਮੰਗਣਾ ਮੈਂ ਉਚਿਤ ਨਹੀਂ ਸਮਝਦਾ। ਕਿਦਾਰੇ ਦਾ ਇਹ ਨਿਸ਼ਚਾ ਵੇਖ ਕੇ ਭਾਈ ਕਲਿਆਣ ਨੇ ਕਿਹਾ, ਤੂੰ ਗੁਰੂ ਜੀ ਦੇ ਪੈਰਾਂ ਦਾ ਜੋੜਾ ਲੈ ਕੇ ਹਜੀਰਾਂ ਉੱਤੇ ਫੇਰ, ਤੇਰਾ ਸਾਰਾ ਰੋਗ ਮਿਟ ਜਾਏਗਾ। ਗੁਰੂ ਜੀ ਉਸ ਸਮੇਂ ਪਲੰਘ ਉੱਤੇ ਵਿਰਾਜ ਰਹੇ ਸਨ ਕਿ ਭਾਈ ਕਲਿਆਣਾ ਦਾ ਕਹਿਣਾ ਮੰਨ ਕੇ ਕਿਦਾਰੇ ਨੇ ਗੁਰੂ ਜੀ ਦਾ ਜੋੜਾ ਹਜੀਰਾਂ ਉੱਤੇ ਬਾਰੰਬਾਰ ਲਾਇਆ ਤੇ ਉਸ ਦੀਆਂ ਹਜੀਰਾਂ ਹਟ ਗਈਆਂ।
ਗੁਰੂ ਜੀ ਜਦ ਜਾਗੇ ਤਾਂ ਭਾਈ ਕਲਿਆਣ ਤੋਂ ਇਹ ਸਾਰੀ ਵਾਰਤਾ ਸੁਣ ਕੇ ਆਪ ਜੀ ਦੇ ਜੋੜੇ ਦੀ ਛੋਹ ਨਾਲ ਕਿਦਾਰੇ ਦੀਆਂ ਹਜੀਰਾਂ ਦਾ ਰੋਗ ਦੂਰ ਹੋ ਗਿਆ ਹੈ, ਤਾਂ ਆਪ ਜੀ ਨੇ ਸੋਟੇ ਨਾਲ ਆਪਣਾ ਜੋੜਾ ਚੁੱਕ ਕੇ ਕਿਦਾਰੇ ਨੂੰ ਦੇ ਕੇ ਬਚਨ ਕੀਤਾ ਕਿ ਜਿਸ ਤਰ੍ਹਾਂ ਤੇਰਾ ਦੁੱਖ ਦੂਰ ਹੋ ਗਿਆ ਹੈ, ਇਸ ਤਰ੍ਹਾਂ ਹੋਰ ਵੀ ਜਿਹੜੇ ਹਜੀਰਾਂ ਵਾਲੇ ਇਸ ਜੋੜੇ ਨੂੰ ਹਜੀਰਾਂ ਉੱਤੇ ਲਾਉਣਗੇ, ਉਹਨਾਂ ਦਾ ਦੁੱਖ ਦੂਰ ਹੋ ਜਾਏਗਾ। ਇਹ ਜੋੜਾ ਅਤੇ ਆਸਾ ਦੋਵੇਂ ਚੀਜ਼ਾਂ ਆਪਣੇ ਪਾਸ ਰੱਖੋ। ਗੁਰੂ ਜੀ ਦੀ ਆਗਿਆ ਪਾ ਕੇ ਕਿਦਾਰੇ ਨੇ ਗੁਰੂ ਜੀ ਦਾ ਜੋੜਾ ਅਤੇ ਸੋਟਾ ਆਪਣੇ ਘਰ ਬੜੇ ਸਤਿਕਾਰ ਨਾਲ ਰੱਖ ਲਏ ਅਤੇ ਜਿਹੜਾ ਹਜੀਰਾਂ ਦਾ ਰੋਗੀ ਆਉਂਦਾ, ਉਸ ਨੂੰ ਜੋੜਾ ਛੁਹਾ ਕੇ ਰਾਜ਼ੀ ਕਰ ਦਿੰਦਾ। ਇਹ ਪ੍ਰਸੰਗ ਸੁਣ ਕੇ ਸਾਰੇ ਸਿੱਖਾਂ ਨੂੰ ਬਹੁਤ ਆਨੰਦ ਹੋਇਆ। ਇੱਥੇ ਵਿਸ਼ਰਾਮ ਅਤੇ ਖਾਣ ਪਾਣ ਕਰਕੇ ਗੁਰੂ ਜੀ ਦੂਸਰੇ ਦਿਨ ਭਾਈ ਮੱਟੂ ਪਿੰਡ ਪਹੁੰਚ ਗਏ। ਜਦ ਪਿੰਡ ਮੱਟੂ ਗੁਰੂ ਜੀ ਨੇ ਆਣ ਡੇਰਾ ਕੀਤਾ ਤਾਂ ਇਸ ਪਿੰਡ ਦੇ ਨੇੜੇ ਰਹਿਣ ਵਾਲਾ ਮਰਵਾਹ ਖੱਤਰੀ ਦੂਆ ਅਤੇ ਉਸਦੀ ਇਸਤਰੀ ਭਾਗਣ ਗੁਰੂ ਜੀ ਦੇ ਦਰਸ਼ਨ ਕਰਨ ਆਏ। ਇਹਨਾਂ ਦੇ ਘਰ ਇੱਕ ਜਵਾਨ ਕੰਨਿਆ ਸੀ, ਜਿਸ ਵਾਸਤੇ ਇਹ ਬਹੁਤ ਚਿਰ ਤੋਂ ਵਰ ਘਰ ਲੱਭ ਰਹੇ ਸਨ, ਪਰ ਕੋਈ ਸੰਬੰਧ ਨਹੀਂ ਸੀ ਬਣਦਾ। ਜਦ ਗੁਰੂ ਹਰਗੋਬਿੰਦ ਜੀ ਮੱਟਵੀ ਆਏ ਤਾਂ ਭਾਈ ਦੁਆਰੇ ਨੂੰ ਇੱਕ ਸਿੱਖ ਨੇ ਕਿਹਾ, ਜੇਕਰ ਤੂੰ ਆਪਣੀ ਕੰਨਿਆ ਦਾ ਨਾਤਾ ਗੁਰੂ ਜੀ ਨਾਲ ਕਰ ਦੇਵੇਂ ਤਾਂ ਤੇਰੇ ਧੰਨ ਭਾਗ ਹੋ ਜਾਣਗੇ, ਤੇਰੀ ਲੜਕੀ ਵੀ ਜਗਤ ਦੀ ਪੂਜ ਹੋ ਜਾਵੇਗੀ। ਇਹ ਗੱਲ ਸੁਣ ਕੇ ਭਾਈ ਦੁਆਰੇ ਨੇ ਗੁਰੂ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਆਪਣੀ ਵਰਯੋਗ ਕੰਨਿਆ ਨੂੰ ਆਪ ਜੀ ਦੀ ਸੇਵਾ ਵਿੱਚ ਅਰਪਣ ਕਰਨਾ ਚਾਹੁੰਦਾ ਹਾਂ, ਆਪ ਪ੍ਰਵਾਨ ਕਰੋ। ਗੁਰੂ ਜੀ ਨੇ ਭਾਈ ਦੁਆਰੇ ਦੀ ਬੇਨਤੀ ਪ੍ਰਵਾਨ ਕਰਕੇ ਵਿਆਹ ਦਾ ਸਮਾਨ ਲੋੜ ਅਨੁਸਾਰ ਲਾਹੌਰ ਤੋਂ ਮੰਗਵਾ ਲਿਆ ਅਤੇ ਤੀਜੇ ਦਿਨ ਮੰਡਿਆਲੀ ਪਹੁੰਚ ਕੇ ਵਿਆਹ ਦੀ ਮਰਿਆਦਾ ਪੂਰੀ ਕਰ ਲਈ। 5 ਦਿਨ ਗੁਰੂ ਜੀ ਮੰਡਿਆਲੀ ਵਿਸ਼ਰਾਮ ਕਰਕੇ ਡੋਲਾ ਲੈ ਕੇ ਜਦ ਕੁਛ ਹੋਰ ਦੂਰ ਚਲੇ ਗਏ ਤਾਂ ਆਪ ਜੀ ਨੇ ਸੇਵਕਾਂ ਨੂੰ ਕਿਹਾ, ਠਹਿਰ ਜਾਓ, ਸਾਡਾ ਇੱਕ ਪ੍ਰੇਮੀ ਸਿੱਖ ਸਾਡੇ ਦਰਸ਼ਨ ਕਰਨ ਆ ਰਿਹਾ ਹੈ। ਐਨੇ ਨੂੰ ਭਾਈ ਲੰਗਾਹ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਆਣ ਟੇਕਿਆ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕਾਜ਼ੀ ਨੇ ਆਪ ਜੀ ਵਿਰੁੱਧ ਪਾਤਸ਼ਾਹ ਨੂੰ ਬਹੁਤ ਝੂਠ ਸੱਚ ਕਿਹਾ ਹੈ। ਧਰਮਸ਼ਾਲਾ ਨੂੰ ਢਾਹ ਕੇ ਉੱਥੇ ਮਸੀਤ ਬਣਵਾਉਣ ਦੀ ਸਲਾਹ ਕਰ ਰਿਹਾ ਹੈ। ਵਜ਼ੀਰ ਖਾਂ ਜੇਕਰ ਉਸ ਨੂੰ ਬੰਦ ਨਾ ਕਰਦਾ ਤਾਂ ਉਸਨੇ ਆਪਣੀ ਧਰਮਸ਼ਾਲਾ ਢਾਹ ਦੇਣੀ ਸੀ। ਮੈਂ ਤੁਹਾਨੂੰ ਇਹੀ ਖ਼ਬਰ ਦੇਣ ਆਇਆ ਹਾਂ।
ਗੁਰੂ ਜੀ ਨੇ ਕਿਹਾ, ਧਰਮਸ਼ਾਲਾ ਪਰਮੇਸ਼ਵਰ ਦਾ ਅਸਥਾਨ ਹੈ। ਜਿਹੜਾ ਮੂਰਖ ਉਸਦਾ ਬੁਰਾ ਚਿਤਵੇਗਾ, ਉਸਦੀ ਆਪਣੀ ਜੜ੍ਹ ਉਖੜ ਜਾਵੇਗੀ। ਤੂੰ ਚਿੰਤਾ ਨਾ ਕਰ ਅਤੇ ਜਾ ਕੇ ਧਰਮਸ਼ਾਲਾ ਦੀ ਸੇਵਾ ਕਰ, ਲੰਗਰ ਚਲਾ ਅਤੇ ਆਏ ਗਏ ਦੀ ਭੋਜਨ ਪਾਣੀ ਨਾਲ ਸੇਵਾ ਕਰ। ਇਹ ਆਗਿਆ ਪਾ ਕੇ ਲੰਗਾਹ ਲਾਹੌਰ ਨੂੰ ਚਲਿਆ ਗਿਆ। ਇੱਥੋਂ ਅੱਗੇ ਰਾਵੀ ਲੰਘ ਕੇ ਗੁਰੂ ਜੀ ਨੇ ਇੱਕ ਰਾਤ ਲਾਹੌਰ ਵਿਸ਼ਰਾਮ ਕੀਤਾ ਅਤੇ ਫਿਰ ਚੱਲ ਕੇ ਅੰਮ੍ਰਿਤਸਰ ਪਹੁੰਚ ਗਏ। ਮਾਤਾ ਜੀ ਤੇ ਸਿੱਖ ਸੰਗਤ ਨੇ ਬੜੀਆਂ ਖੁਸ਼ੀਆਂ ਮਨਾਈਆਂ। ਗੁਰੂ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਸ੍ਰੀ ਦਰਬਾਰ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਅਰਦਾਸ ਕਰਕੇ ਪ੍ਰਸ਼ਾਦ ਅਤੇ ਲੰਗਰ ਵਰਤਾਇਆ।